ਦੋਸਤੋ, ਇੱਕ ਝੋਟੀ ਤੁਹਾਨੂੰ ਦਿਖਾ ਰਹੇ ਆਪਾਂ, ਬੇਸ਼ੱਕ ਝੋਟੀ ਦੂਜਾ ਸੂਆ ਵੀ ਜਾਪਦੀ ਹੈ, ਪਰ ਗੱਲਬਾਤ ਵੀਰ ਦਲਬੀਰ ਦੇ ਨਾਲ ਕਰਾਂਗੇ। ਉਹਨਾਂ ਦੁਆਰਾ ਦੱਸਿਆ ਗਿਆ ਵੀ ਇਹ ਤੀਜਾ ਸੂਆ ਮੱਝ ਸੂਈ ਆ। ਬਾਕੀ ਬਿਲਕੁਲ ਸੱਜਰ ਤਾਜੀ ਸੂਈ ਹੈ, ਪੂਰੀ ਡਿਟੇਲ ਆਪਾਂ ਤੁਹਾਨੂੰ ਦਵਾਂਗੇ। ਇੱਕ ਵਾਰੀ ਪੂਰਾ ਬਾਡੀ ਸਟਰਕਚਰ ਤੁਸੀਂ ਦੇਖ ਲਓ, ਠੀਕ ਹੈ ਜੀ। ਅਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ, ਜਿਵੇਂ HF ਵਹਿੜਾਂ ਨੂੰ ਲੇਵਾ ਲੱਗਾ ਹੁੰਦਾ ਉਦਾਂ ਦਾ ਲੇਵਾ ਕਰਮ ਵਾਲੀ ਦਾ। ਮਾਰਨਿੰਗ ਚਵਾਈ ਦਾ ਸਮਾਂ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰਦੇ ਆ। ਵੀਰ ਦਲਬੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ। ਹੋਰ ਸੁਣਾਓ?
ਭਾਜੀ, ਜਿਹੜੀ ਇਹ ਆਪਣੇ ਕੋਲ ਮੱਝ ਆ, ਸੂਬਿਆਂ ਦੇ ਵਿੱਚ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਬੇਸ਼ੱਕ ਲੱਗਦੀ ਐ ਵੀ ਜਿਵੇਂ ਦੂਜਾ ਹੀ ਆ, ਸਿੰਗੀ ਸੁੰਗੀ ਬੜੀ ਛੋਟੀ ਆ।
ਦੂਜੇ। ਹਾਂਜੀ ਹਾਂਜੀ।
ਅਡਰ ਲੇਵੇ ਦੀ ਕੁਆਲਿਟੀ ਚੰਗੀ ਆ ਤੇ ਦੁੱਧ ਤੁਸੀਂ ਦੱਸਿਆ ਵੀ ਇਸ ਵਕਤ 10 ਕਿਲੋ ਆ ਜੀ।
10 ਕਿਲੋ ਸੰਧੂ ਸਾਹਿਬ।
ਐ ਨੂੰ ਵੀਰੇ ਤੋੜਦੀ ਮਾੜਾ ਜਿਹਾ, ਐ ਨੂੰ ਤੋੜ ਦਿਆ ਜੇ ਵੀ 10 ਕਿਲੋ ਦੁੱਧ, ਮਗਰ ਇਹਦੇ ਕੱਟਾ ਮੇਲ ਕਾਫ ਆ।
ਇਹਨੂੰ ਕਰ। ਇਸ ਤਰ੍ਹਾਂ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮਤਲਬ ਚਵਾਈ ਚੂਈ ਦੀ ਐਨ ਪੂਰੀ ਬੰਬੇ ਪਾਸ ਹੀ।
ਓਕੇ ਓਕੇ, ਚਵਾਈ ਚੂਈ ਦੀ ਸੰਧੂ ਸਾਹਿਬ ਕੋਈ ਗੱਲ ਨਹੀਂ ਹੈਗੀ।
ਹਾਂ,
ਸਿੰਗੀ ਸੁੰਗੀ ਵੇਖ ਲਓ ਜੇ ਬਣਾ ਕੇ, ਭਾਵੇਂ ਇਹਨੂੰ ਦੂਜੇ ਆ ਕਹਿ ਕੇ ਪਹਿਲੇ, ਬਾਕੀ ਜਿਹੜਾ ਓਰੀਜਨਲ ਸੂਆ ਹੈ ਇਹਦਾ ਤੀਜਾ ਹੈ।
ਲਓ ਜੀ, ਕਰੋ ਗੱਲ, ਠੀਕ ਹੈ ਜੀ।
ਇਹਨੂੰ ਭਾਵੇਂ ਦੂਜੇ ਆਖੀ ਜਾਵੇ ਕੋਈ। ਹਾਂਜੀ, ਸਿੰਗ ਸੁੰਗ ਜਿੱਡਾ ਸੋਹਣਾ ਲੱਗਾ ਨਾ, ਤੇ ਆਮ ਹੋਵੇ ਤੇ ਦੂਜੇ ਵੀ ਆਖ ਕੇ ਵੇਚ ਲੈਣੀ ਹੈ।
ਹਾਂ, ਸੋ ਝੋਟੀ ਚੰਗੀ ਹੈ, ਜਿਹਨੇ ਮੇਰੇ ਭਰਾ ਨੇ, ਚਲੋ ਹਰੇਕ ਨੇ ਪਸ਼ੂ ਖਰੀਦਣਾ ਘਰੇ ਦੁੱਧ ਚੋਣ ਵਾਸਤੇ, ਘਰੇ ਟਿਕਾ ਲਓਗੇ।
ਹਾਂਜੀ
ਝੋਟੀ ਸ਼ੌਕੀਨ ਦੀ ਥਾਂ ਸ਼ੌਕੀਨ ਵੀ ਬੜੀ ਆ ਤੇ 10 ਕਿਲੋ ਦੁੱਧ ਵੀ ਕਰਮ ਵਾਲੀ ਥੱਲੇ ਆ, ਹਜੇ ਸਟਾਰਟਿੰਗ ਹੀ ਆ, ਮੈਲੇ ਮੂਲੇ ਤੋਂ ਹਜੇ ਨੇ ਕੱਲ ਨੂੰ ਚੱਲਣਾ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਹਜੇ ਪੀਕ ਤੇ ਚਲਦੀ ਚਲਦੀ ਹੋ ਸਕਦਾ ਕਰਮ ਵਾਲੀ ਜਿਹੋ ਜਿਹਾ ਲੇਵਾ ਭਾਂਡਾ ਕਰਮ ਵਾਲੀ ਦਾ ਕੋਈ 11 12 12 ਲੀਟਰ ਵੀ ਆਰਾਮ ਨਾਲ ਚਵਾਈ ਜਾਵੇ, ਠੀਕ ਆ। ਇਸ ਵਕਤ ਜਿਹੜਾ ਤੁਸੀਂ ਚੋ ਕੇ ਲੈ ਕੇ ਜਾਣਾ ਉਹ 10 ਕਿਲੋ ਆ ਤੇ ਮੁੱਲ ਵੀ 10 ਕਿਲੋ ਦੇ ਹੀ ਮੰਗਿਆ।
10 ਕਿਲੋ ਹੈ।
ਕੀ ਡਿਮਾਂਡ ਵੀਰ ਕੀਤੀ ਆ?
ਇਹਦਾ ਮੁੱਲ ਤੇ ਭਾਵੇਂ 1.15 ਕਰੀ ਦੇ ਤੇ ਹਾਂ ਨਾ 1.8 ਦੀ ਕੀਤੀ ਹੈ ਜੀ।
1,08,000 ਦੀ। ਲਓ ਵੀ 1,08,000 ਦੀ ਤੁਹਾਨੂੰ ਇਹ ਜਿਹੜੀ ਝੋਟੀ ਮਿਲ ਜੂਗੀ ਅੱਜ, ਠੀਕ ਆ।
ਹਾਂਜੀ ਹਾਂਜੀ।
ਸੋ ਕਰੋ ਸੰਪਰਕ ਮੇਰੇ ਵੀਰ, ਬਿਲਕੁਲ ਤਾਜੀ ਸੱਜਰ ਸੂਈ ਆ, 10 ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ। ਧੰਨਵਾਦ।